ਕੰਮ ਕਰਾਉਣ ਦਾ ਜਵਾਬ ਲੈਣਗੇ ਗਾਣੇ ਭੇਜਦੇ ਹੋ ਉਹ ਜਿੰਮੇਵਾਰੀ ਸਰਕਾਰ ਦੀ ਉਹ ਜੁਮੇ ਮੰਗ ਤੇ ਬਣਾ ਦਿਓ ਮੰਗ ਤੇ ਸਾਡੀ ਮੋਹ ਜਾਏਗੀ ਪ੍ਰਾਪਰਕਾ ਜੋ ਸਾਡੇ 17 ਏਕੜ ਦਾ ਕਾਨੂੰਨ ਆ ਉਸ ਤੋਂ ਬਾਅਦ ਕੋਈ ਜ਼ਮੀਨ ਨਹੀਂ ਰੱਖ ਸਕਦਾ ਕਦੇ ਛੋਡੇ ਮੋਦੀ ਨੇ ਆਵਾਜ਼ ਠਾਈ ਹੈ ਜਾਂ ਤੂੰ ਆਇਆ ਠਾਈ ਹੈ ਸ਼ਾਮੇ ਨਾਥੋਂ ਦੀ ਰਿਪੋਰਟ ਉਤਮ ਖੇਤੀ ਮਾਧੋਪਾਲ ਨਖਤੇ ਚ ਆ ਕੇ ਸਾਨੂੰ ਭਾਦ ਅੱਜ ਤੱਕ ਅਸੀਂ ਮੋਤ ਕੁਝ ਨਹੀਂ ਮੰਗਦੇ ਨਾ ਬਿਜਲੀ ਮੈਂ ਕਰਦਾ ਮਾਫੀ ਮੰਗਦਾ ਹਸਰਾਜੀ ਇਹ ਤਾਂ ਤੁਸੀਂ ਮੰਗਦੇ ਬਣਾਈ ਜਾਂਦੇ ਮੰਗਦੇ ਜੇ ਮੰਗਦੇ ਨਾ ਬਣਾਓ ਇੱਕ ਮਿੰਟ ਹਸਰਾਜੀ ਇੱਕ ਮਿੰਟ ਯਾਰ ਭਾਈ ਆਹ ਕੋ ਜਵਾਬ ਦੇ ਦਿਓ ਉਹ ਚੀਜ਼ਾਂ ਦਾ ਵੀ ਅੰਮ੍ਰਿਤਸਰ ਰਾਏ ਮੰਤਰੀ ਨੂੰ ਇਹ ਦੂਜੀ ਬਣਦੇ ਹੋਏ ਘਟਣਾ ਲਾਓ ਕਿ ਨੋ ਬਸੇ ਕਿ ਐਮ ਸ਼ਾ ਗ੍ਰਹਿ ਮੰਤਰੀ ਨਰਿੰਦਰ ਮੋਦੀਪਾ ਹੋਇਆ ਉਹਦੇ ਲਈ ਜਿਹੜਾ ਹਮਲਾ ਹੋਇਆ ਪ੍ਰਧਾਨ ਮੰਤਰੀ ਤੋਂ ਬਿਨਾ ਪਤਾ ਨਹੀਂ ਝੂਲਦਾ ਹਰਿਆਣੇ ਦੇ ਮੁੱਖ ਮੰਤਰੀ ਤੋਂ ਬਿਨਾ ਪਤਾ ਨਹੀਂ ਝੂਲਦਾ ਕੀ ਬੈਰੀਗੇਟ ਕਰਨੇ ਕਿਲ ਘਟਨੇ 35000 ਥਰੂ ਗੈਂਸ ਦਾ ਗੋਲਾ ਲਿਆ ਕੇ ਸੇ ਰਕਤ ਥਰੂ ਗੈਂਸ ਦੇ ਘੋੜੇ ਸੜ ਤੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਨੌਜਵਾਨਾਂ ਦੇ ਇੱਕ ਲੰਗਰ ਵਰਤੌਣ ਆਇਆ ਸੀ ਹਾਂ ਸਾਜੀ ਤੁਹਾਨੂੰ ਮੈਂ ਬਾਬਿਓ ਬਾਬਿਓ ਲੰਗਰ ਵਰਤੌਣ ਆਇਆ ਬੰਦਾ ਮਿਰਤਪਾਲ ਬਾਬਿਓ ਉਹਦੀਆਂ ਪਮਾਟ ਜਵਾਬੇ ਦੋੜ ਤੇ ਪੀਡੀਏ ਚ ਪਿਆ ਇਹ ਜੀ ਸਹੀ ਹੋਇਆ ਜਵਾਬ ਇੱਕ ਹੋਰ ਸਵਾਲ ਹੈ ਜੀ ਨਾਲ ਹੀ ਉਹਦਾ ਜਵਾਬ ਦਿਓ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਬਾਡੀਗਾਰਡ ਹਰਵਿੰਦਰ ਸਿੰਘ ਹਲਪਾਲਪੁਰਾ ਨੇ ਸਾਡੇ ਜਿਵੇਂ ਆਪਾਂ ਜਵਾਬ ਸਵਾਲ ਕਰੀ ਜਾਂਦੇ ਆ ਛੋਟੇ ਸਤਿਕਾਰ ਕੀਤਾ ਨਾ ਜੀ ਸਵਾਲ ਜਵਾਬ ਕੀਤੇ ਅਸੀਂ ਤੇ ਉਸਰੋ ਬੇਰੀ ਗੱਲ ਤੇ ਉਹਨਾਂ ਨੇ ਸਾਡੇ ਬੰਦੇ ਨੂੰ ਧੱਕੇ ਮਾਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਣੀ ਨੂੰ ਬੀਜੇਪੀ ਸਰਕਾਰ ਨੂੰ ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲ ਕਰਨ ਦੇ ਲਈ ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ ਹੁਣ ਅਨਸਰ ਲੈ ਲਓ ਸਾਰੀਆਂ ਗੱਲਾਂ ਬਸ ਹੁਣ ਮੋਦੀ ਤੋਂ ਸ਼ੁਰੂ ਹੋ ਜੋ ਜਿੱਥੇ ਵੀ ਕਿਸੇ ਸਿਸਟਮ ਵਿੱਚ ਕਿਸੇ ਵੀ ਸਿਸਟਮ ਵਿੱਚ ਜਿੱਥੇ ਕਿਤੇ ਧੱਕਾ ਹੁੰਦਾ ਉਹਦੇ ਮੈਂ ਖਿਲਾਫ ਜੀ ਕਿਸ ਦਾ ਪੁੱਤ ਮਰੇ ਮੈਂ ਤਾਂ ਉਹਦੇ ਲਈ ਬਾਦਵਾਈ ਦੇ ਸਕਦਾ ਜਾਂ ਮੈਂ ਕਹਿੰਦਾ ਇਹ ਸੱਚਾ ਪਾਸਾ ਇਨਸਾਨ ਪ੍ਰਧਾਨ ਮੰਤਰੀ ਨੂੰ ਕਹਾਂਗੇ ਸੱਚਾ ਪਾਸਾ ਦੱਦ ਕਰੂੰਗੀ ਜੀ ਮਹਾਰਾਣੀ ਤੇ ਮਹਾਰਾਣੀ ਨੂੰ ਕਹਿ ਰਹੇ ਹਾਂ ਪ੍ਰਧਾਨ ਮੰਤਰੀ ਨੂੰ ਕਹਿ ਰਹੇ ਆ ਇਹ ਵੀ ਬਾੜਾ ਕੀਤਾ ਉਹਨਾਂ ਨੇ ਕਹਿ ਰਹੇ ਉਹਨੂੰ ਮਹਾਰਾਣੀ ਚ ਇੰਨੀ ਅਦਾਦ ਹੋਊ ਫਿਰ ਜੀ ਮੈਨੂੰ ਪੁੱਛ ਕੇ ਥੋੜੀ ਪ੍ਰਧਾਨ ਮੰਤਰੀ ਸਾਹਿਬ ਫੈਸਲੇ ਲੈਂਦੇ ਜਿਨੇ ਵੀ ਕੀਤਾ ਜਿਨੇ ਤੇਰੇ ਦਾ ਪੁੱਤ ਮਰਨ ਦਾ ਕਸੂਰ ਆ ਰਿਹਾ ਨਾ ਤੁਸੀਂ ਐਮਪੀ ਬਣ ਕੇ ਕੀ ਜਾਓਗੇ ਅਸਰਾ ਜੀ ਇਹ ਪਾਰਟੀ ਫਿਰ ਇਹ ਪਾਰਟੀ ਦਾ ਐਮਪੀ ਬਣ ਕੇ ਪੱਕੀ ਕਰਾਂਗੇ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਤੁਹਾਡੇ ਨਾਲ ਤੁਰਿਆ ਕਰਾਂਗੇ ਕੈਰੇਕਟਰ ਦੀ ਦੇ ਨਾਲ 100 ਰੁਪਇਆ ਕੰਫੀ ਮੰਨ ਕੇ ਚਲੋ ਅੱਜ ਅੱਜ ਤੁਸੀਂ ਲੋਟੇ ਮੈਂ ਤੁਹਾਨੂੰ ਉਸ ਤੋਂ ਬਾਅਦ ਸਾਨੂੰ ਦਿੱਲੀ ਜਾਣ ਦਾ ਰਸਤਾ ਮੈਨੂੰ ਮਿਲਦਾ ਕਿ ਆਹ ਪੰਨੋਂ ਸਾਨੂੰ ਦਿੱਲੀ ਜਾਣ ਦਾ ਰਸਤਾ ਅਸੀਂ ਦਿੱਲੀ ਜਾ ਸਕਦੇ ਆ ਨਹੀਂ ਕੋਈ ਨਾ ਲੇਟ ਅਸੀਂ ਤੜਕੇ ਦੀ ਢੀਕੀ ਨਹੀਂ ਕਿਸੇ ਹੱਥ ਦੀ